ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਪੰਜਾਬੀ ਵਿਆਕਰਨ ਦਾ ਵਿਸ਼ਾ ਕਰਾਂਗੇ। ਸੋ ਅੱਜ ਦਾ ਵਿਸ਼ਾ ਹੈ ਵਾਕ ਵਟਾਂਦਰਾ। ਸੋ ਆਓ ਕਰਦੇ ਹਾਂ। ਸੋ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਇੱਕ ਬਿਆਨੀਆ ਸਧਾਰਨ ਵਾਕ ਨੂੰ ਚਾਰ ਰੂਪਾਂ ਵਿੱਚ ਵਟਾਇਆ ਜਾ ਸਕਦਾ ਹੈ। ਪਹਿਲਾ, ਬਿਆਨੀਆ ਸਧਾਰਨ ਵਾਕ ਨੂੰ ਪ੍ਰਸ਼ਨਾਤਮਕ ਵਾਕ ਵਿੱਚ ਵਟਾਉਣਾ। ਊੜਾ ਬਿਆਨੀਆ ਵਾਕ, ਮਨਪ੍ਰੀਤ ਵਾਜਾ ਵਜਾ ਰਿਹਾ ਹੈ। ਪ੍ਰਸ਼ਨਾ ਪ੍ਰਸ਼ਨਿਕ ਵਾਕ, ਕੀ ਮਨਪ੍ਰੀਤ ਵਾਜਾ ਵਜਾ ਰਿਹਾ ਹੈ? ਬਿਆਨੀਆ ਵਾਕ, ਮੈਨੂੰ ਚਾਹ ਦਾ ਕੱਪ ਦਿਓ। ਪ੍ਰਸ਼ਨਿਕ ਵਾਕ, ਕੀ ਤੁਸੀਂ ਮੈਨੂੰ ਚਾਹ ਦਾ ਕੱਪ ਦਿਓਗੇ? ਪ੍ਰਸ਼ਨਿਕ ਵਾਕ ਨੂੰ ਬਿਆਨੀਆ ਵਾਕ ਸਧਾਰਨ ਵਾਕ ਵਿੱਚ ਵਟਾਉਣਾ। ਪ੍ਰਸ਼ਨਿਕ ਵਾਕ, ਆਈਸਕ੍ਰੀਮ ਖਾਣ ਨੂੰ ਕਿਸ ਦਾ ਦਿਲ ਨਹੀਂ ਕਰਦਾ? ਬਿਆਨੀਆ ਵਾਕ, ਆਈਸ ਆਈਸਕ੍ਰੀਮ ਖਾਣ ਨੂੰ ਸਭ ਦਾ ਦਿਲ ਕਰਦਾ ਹੈ। ਪ੍ਰਸ਼ਨਿਕ ਵਾਕ, ਰੱਬ ਤੋਂ ਬਿਨਾਂ ਬੰਦੇ ਦਾ ਕੋਈ ਸਹਾਇ ਨਹੀਂ ਹੈ ਸਹਾਇ ਹੈ। ਬਿਆਨੀਆ ਵਾਕ, ਰੱਬ ਤੋਂ ਬਿਨਾਂ ਬੰਦੇ ਦਾ ਕੋਈ ਸਹਾਇ ਨਹੀਂ। ਤੀਜਾ, ਹਾਂ ਵਾਚਕ ਵਾਕ ਨੂੰ ਨਾਂਹ ਵਾਚਕ ਵਾਕ ਵਿੱਚ ਵਟਾਉਣਾ। ਇਸ ਵਾਕ ਵਿੱਚ ਵੀ ਵਾਕ ਦੇ ਇਸ ਵਟਾਂਦਰੇ ਵਿੱਚ ਵੀ ਵਾਕ ਦੇ ਅਰਥ ਨਹੀਂ ਬਦਲਦੇ, ਕੇਵਲ ਵਾਕ ਦਾ ਵਿਆਕਰਨਿਕ ਰੂਪ ਹੀ ਬਦਲਦਾ ਹੈ। ਊੜਾ ਉਦਾਹਰਨ, ਹਾਂ ਵਾਚਕ ਵਾਕ, ਚੰਗੇ ਬੱਚੇ ਅਧਿਆਪਕਾਂ ਦਾ ਆਦਰ ਕਰਦੇ ਹਨ। ਨਾਂਹ ਵਾਚਕ, ਚੰਗੇ ਬੱਚੇ ਅਧਿਆਪਕਾਂ ਦਾ ਨਿਰਾਦਰ ਨਹੀਂ ਕਰਦੇ। ਹਾਂ ਵਾਚਕ ਵਾਕ, ਦੁੱਖ ਵੇਲੇ ਮਾਂ ਚੇਤੇ ਆਉਂਦੀ ਹੈ। ਨਾਂਹ ਵਾਚਕ, ਦੁੱਖ ਵਿੱਚ ਮਾਂ ਤੋਂ ਬਿਨਾਂ ਹੋਰ ਕੋਈ ਚੇਤੇ ਨਹੀਂ ਆਉਂਦਾ। ਐੜਾ ਬਿਆਨੀਆ ਵਾਕ ਨੂੰ ਵਿਸਮੈਵਾਚਕ ਵਾਕ ਵਿੱਚ ਵਟਾਉਣਾ। ਇਸ ਵਿੱਚ ਸਰਲ ਸ਼ਬਦਾਂ ਨੂੰ ਵਿਸਮੈਵਾਚਕ ਨਾਲ ਬਦਲ ਦਈਏ ਦੇਈਦਾ ਹੈ ਤੇ ਵਾਕ ਦਾ ਪਹਿਲਾ ਅਰਥ ਕਾਇਮ ਰੱਖਿਆ ਜਾਂਦਾ ਹੈ, ਜਿਵੇਂ ਬਿਆਨੀਆ ਵਾਕ, ਫੁੱਲ ਬਹੁਤ ਖੂ ਖੁਸ਼ਬੂਦਾਰ ਹੈ। ਵਿਸਮੈਵਾਚਕ ਵਾਕ, ਕਿੰਨਾ ਖੁਸ਼ਬੂਦਾਰ ਫੁੱਲ ਹੈ। ਬਿਆਨੀਆ ਵਾਚਕ, ਸਾਨੂੰ ਖੁਸ਼ੀ ਹੈ ਕਿ ਅਸੀਂ ਮੈਚ ਜਿੱਤ ਲਿਆ ਹੈ। ਵਿਸਮੈਵਾਚਕ ਵਾਕ, ਆਹਾ, ਅਸੀਂ ਮੈਚ ਜਿੱਤ ਲਿਆ ਹੈ। ਬਿਆਨੀਆ ਵਾਚਕ ਵਾਕ ਬਿਆਨੀਆ ਵਾਕ, ਮੈਨੂੰ ਹੈਰਾਨੀ ਹੈ ਕਿ ਉਹ ਫੇਲ੍ਹ ਹੋ ਗਿਆ ਹੈ। ਵਿਸਮੈਵਾਚਕ ਵਾਕ, ਹੈਂ, ਉਹ ਫੇਲ੍ਹ ਹੋ ਗਿਆ ਹੈ। ਸੋ thank you ਵਿਦਿਆਰਥੀਓ, ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਨੈਕਸਟ ਟੌਪਿਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਹੋਰ ਟੌਪਿਕਸ ਦੇ ਲਈ ਕਮੈਂਟ ਕਰੋ।